ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਚਮਕੌਰ ਸਿੰਘ, ਤੁਸੀਂ ਪੰਚਾਇਤ ਮੈਂਬਰ ਅੱਜ ਕੀ ਕਾਰਨ ਹੈ ਇੱਥੇ ਤੁਸੀਂ ਇਕੱਠੇ ਕੀ ਹੋਣ ਦਾ ਮਤਲਬ ਕੀ ਹੈ ਤੁਹਾਡਾ ਇੱਥੇ ਇਕੱਠੇ ਹੋਣ ਦਾ?
ਨਹੀਂ, ਮੇਰੇ ਘਰ ਘਰ ਦੇ ਪੰਚਾਇਤ ਮੈਂਬਰ ਹੈ ਜੀ, ਜਿਹੜਾ ਇੱਥੇ ਇਕੱਠੇ ਹੋਣ ਦਾ ਮਕਸਦ ਸੀਗਾ ਜੀ, ਉਧਰੋਂ ਨਾ ਜਿਹੜਾ ਸਾਡੀ ਪੰਚਾਇਤੀ ਜ਼ਮੀਨ ਸੀਗੀ ਐਸਸੀ ਕੋਟੇ ਦੀ ਜੀ, ਉਹ ਸਾਡੇ ਸਾਬਕਾ ਸਰਪੰਚ ਕੋਲ ਠੇਕੇ ਤੇ ਹੈ ਜੀ। ਉਹਦੇ ਵਿੱਚੋਂ ਮਾਈਨਿੰਗ ਹੋਈ ਹੈ 4-4 5-5 ਫੁੱਟ ਤੇ ਦਰਖਤ ਪੱਟੇ ਗਏ ਹੈ। ਉੱਥੇ ਵੀ ਤੁਹਾਨੂੰ ਚੱਲਾਂਗੇ, ਦਿਖਾਵਾਂਗੇ ਮੌਕਾ। ਤੇ ਜਿਹੜਾ ਇਹ ਹਾਤਿਆਂ ਦਾ ਮਸਲਾ ਹੈ ਜੀ, ਇਹ ਆ ਜਿਹੜੀ ਕੰਧ ਕੱਢੀ ਵੀ ਆ, ਕੈਮਰਾ ਮਾਰ ਲਓ, ਇਹ ਜਦੋਂ ਕੰਧ ਨਿਕਲਦੀ ਸੀਗੀ ਜੀ, ਅਸੀਂ ਪ੍ਰਸ਼ਾਸਨ ਨੂੰ, ਹੁਣ ਅਸੀਂ ਕਿਸੇ ਨਾਲ ਡਾਂਗ ਚੱਕ ਕੇ ਤਾਂ ਲੜ ਹੀ ਨਹੀਂ ਸਕਦੇ, ਜੋ ਸਾਨੂੰ ਲੋਕ ਕਹਿੰਦੇ ਆ, ਜਨਤਾ ਕਹਿੰਦੀ ਆ ਵੀ ਤੁਸੀਂ ਚੁਣੇ ਹੋਏ ਨੁਮਾਇੰਦੇ ਆ, ਵੀ ਇਹਨਾਂ ਨੂੰ ਕਹੋ ਰੋਕੋ। ਅਸੀਂ ਪ੍ਰਸ਼ਾਸਨ ਨੂੰ ਦਰਖਾਸਤ ਲੈ ਕੇ ਡੀਡੀਪੀਓ ਨੂੰ, ਐਮਐਲਏ ਤੋਂ ਮਾਰਕਾ ਕਰਵਾ ਕੇ ਡੀਡੀਪੀਓ ਨੂੰ ਦੇ ਆਂਦੀ ਸੀ। ਉਹ ਦਰਖਾਸਤ ਬੀਡੀਪੀਓ ਕੋਲੇ ਪਈ ਹੈ ਜੀ ਸਹਿਣੇ, ਇਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਹਾਲੇ ਤੱਕ। ਇਹ 2 ਕਨਾਲਾਂ ਤੇ 5 ਮਰਲੇ ਜਗ੍ਹਾ ਹਾਤਿਆਂ ਦੀ ਜੀ। ਦੂਜਾ ਜੀ, ਆ ਜਿਹੜੀ ਸੜਕ ਬਣੀ ਹੋਈ ਹੈ ਸਰਕਾਰੀ, ਇਹਦੇ ਉੱਤੇ ਮਿੱਟੀ ਪਾ ਕੇ ਉਹ ਜਗ੍ਹਾ ਕੈਮਰਾ ਮਾਰ ਲਓ, ਉੱਥੇ ਚਾਲਾ ਬਹੁਤ ਵੱਡਾ ਬਣ ਗਿਆ, ਪਿੱਛੇ ਤੋਂ ਵੀ ਸੜਕ ਆਉਂਦੀ ਹੈ। ਇਹਨਾਂ ਨਾਲ ਆ ਚਾਲਾ ਬਣਨ ਦੇ ਕਾਰਨ ਲਾਂਘੇ ਟਾਪੇ ਵਾਲਿਆਂ ਨੂੰ ਬਹੁਤ ਤਕਲੀਫ ਹੈ ਜੀ।
ਠੀਕ ਹੈ। ਅੱਛਾ, ਜਿਹੜੇ ਦਰਖਤ ਪੱਟੇ ਗਏ ਸਾਂਝੀ ਜਗ੍ਹਾ 'ਤੇ, ਉਹ ਕਿੰਨੇ ਦਰਖਤ ਪੱਟੇ ਗਏ ਅੰਦਾਜ਼ਾ?
ਉਹ 4-5 ਦਰਖਤ ਹੋ ਸਕਦੇ ਜੀ।
ਚਾਰ ਪੰਜ।
ਹਾਂ, ਕੁਛ ਨੱਪੇ ਗਏ ਜੀ।
ਫੋਟੋ ਵੀਡੀਓ ਬਣਾਈ ਉਹਨਾਂ ਦੀ?
ਹਾਂ, ਵੀਡੀਓ ਬਣੀ ਪਈ ਆ ਜੀ, ਪਏ ਆ ਜੀ ਪੱਟੇ ਉੱਥੇ ਸਬੂਤ ਪਏ ਆ ਜੀ।
ਹਾਂਜੀ ਹਾਂਜੀ, ਕੋਲੇ ਪਏ ਆ ਸਬੂਤ ਪਏ।
ਕੀ ਚਾਹੁੰਦੇ ਕੀ ਹੋ?
ਸਾਨੂੰ ਤਾਂ ਐਉਂ ਹੈ ਜੀ, ਇਹਨਾਂ ਦੇ ਬਣਦੀ ਜਿਹੜੀ ਵੀ ਕੋਈ ਕਾਨੂੰਨੀ ਕਾਰਵਾਈ ਆ, ਪ੍ਰਸ਼ਾਸਨ ਉਹ ਬਣਦੀ ਕਾਰਵਾਈ ਕਰਨ ਇਹਨਾਂ ਤੇ। ਪਰ ਜੇ ਇਹ ਕਹਿੰਦੇ ਨੇ ਵੀ ਕੱਲ ਨੂੰ ਪੰਚਾਇਤ ਨੇ ਮਤਾ ਪਾ ਕੇ ਵੀ ਇਹ ਮਾਈਨਿੰਗ ਕਰਾਈ ਹੈ, ਪੰਚਾਇਤ ਦਾ ਕੋਈ ਮਤਾ ਨਹੀਂ ਪਿਆ ਜੀ।
ਅੱਛਾ, ਜਿਹੜੀ ਮਾਈਨਿੰਗ ਕਰੀ ਹੈ ਇਹ ਕਿਹਨੇ ਕੀਤੀ ਹੈਗੀ? ਉਹਦਾ ਕੀ ਨਾਂ ਹੈਗਾ ਬੰਦੇ?
ਇਹ ਕਹਿ ਤਾਂ ਹੁਣ ਜਸਪਾਲ ਸਿੰਘ ਜੱਸੂ ਨੂੰ ਰਹੇ ਆ ਜੀ, ਪਰ ਅਸੀਂ ਨਹੀਂ ਅੱਖੀ ਦੇਖਿਆ ਜੀ, ਐਵੇਂ ਕਹਿ ਦਈਏ ਅਸੀਂ ਅੱਖੀ ਦੇਖਿਆ ਨਹੀਂ ਗਏ। ਨਾਂ ਜਸਪਾਲ ਸਿੰਘ ਜੱਸੂ ਦਾ ਲੈ ਰਹੇ ਆ।
ਜਿਹੜੇ ਮਾਈਨਿੰਗ ਕਰ ਰਹੇ ਸੀ ਉਹ ਬੰਦੇ ਕੌਣ ਸੀ? ਤੁਹਾਡੇ ਪਿੰਡ ਦੇ ਨਹੀਂ ਸੀ ਉਹ?
ਨਹੀਂ, ਸਾਡੇ ਪਿੰਡ ਦੇ ਨਹੀਂ ਸੀਗੇ ਜੀ। ਉਹ ਜੇਸੀਬੀ ਬਾਹਰੋਂ ਸੀ, ਟਰੈਕਟਰ ਟਰਾਲੀਆਂ ਵੀ ਬਾਹਰੋਂ ਸੀਗੀਆਂ ਜੀ।
ਠੀਕ।
ਤੇ ਹਰਪ੍ਰੀਤ ਸਰਪੰਚ ਨੂੰ ਠੇਕੇ ਦੇ।
ਤਾਂ ਉਹ ਕਿਹੜੇ ਰੋਡ ਤੇ ਜਗ੍ਹਾ ਜਿੱਥੋਂ ਮਾਈਨਿੰਗ ਹੋਈ ਹੈ?
ਉਹ ਆਪਣਾ ਕੱਸੀ ਦੇ ਨਾਲ ਹੀ ਹੈ ਜੀ, Bhadaur ਰੋਡ ਤੇ ਹੈ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ, ਅੱਜ ਇੱਥੇ ਇਕੱਠੇ ਹੋਣ ਦਾ ਤੁਹਾਡਾ ਮਕਸਦ ਕੀ ਹੈ?
ਮਕਸਦ ਦਾ ਇਹੀ ਹੈ ਜੀ, ਦੋ ਮਕਸਦ ਹੈਗੇ ਜੀ। ਇੱਕ ਤਾਂ ਹੈਗਾ ਜੀ ਆਹ ਸਰਕਾਰੀ ਜਗ੍ਹਾ ਜੀ ਜਿਹੜੀ ਇਹ ਰੋਕੀ ਗਈ ਹੈ ਜੀ ਨਜਾਇਜ਼ ਕਬਜ਼ੇ ਦੇ ਨਾਲ, ਤੇ ਦੂਸਰਾ ਮਕਸਦ ਇਹ ਹੈ ਜੀ, ਇਹ ਜਿਹੜੀ ਸਰਕਾਰੀ ਆਪਣੀ ਸੜਕ ਲੰਘਦੀ ਹੁੰਦੀ ਹੈ ਜੀ, ਇਹ ਤੇ ਪ੍ਰਾਈਵੇਟ ਮਿੱਟੀ ਪਾਈ ਗਈ ਹੈ ਜੀ।
ਮਿੱਟੀ ਦਾ ਪ੍ਰਾਈਵੇਟ ਤੇ ਸਰਕਾਰੀ ਹੁੰਦੀ ਨਹੀਂ, ਗੱਲ ਤਾਂ ਵੀ ਮਿੱਟੀ ਪਾਈ ਗਈ ਆ, ਪਾਈ ਗਈ ਆ, ਕਿਹਨੇ ਪਾਈ ਆ, ਕਿਉਂ ਪਾਈ ਆ?
ਹਾਂ,
ਕੀ ਕਿਸੇ ਅਧਿਕਾਰੀ ਨੇ ਕਿਸੇ ਨੇ ਮੰਗ ਪੱਤਰ ਦਿੱਤਾ, ਕਿਸੇ ਨੂੰ ਤੁਸੀਂ ਸ਼ਿਕਾਇਤ ਕੀਤੀ?
ਕੋਈ ਅਧਿਕਾਰੀ ਨਾਲ ਸੰਪਰਕ ਹੋਇਆ ਤੁਹਾਡਾ?
ਦੇਖੋ ਜੀ, ਨਾ ਤਾਂ ਕਿਸੇ ਮੈਂਬਰ ਨੂੰ ਪੁੱਛਿਆ ਗਿਆ, ਨਾ ਸਰਪੰਚ ਨੂੰ ਪੁੱਛਿਆ ਗਿਆ। ਠੀਕ ਆ। ਆਹ ਇਧਰੋਂ ਸੜਕ ਨੀਵੀਂ ਸੀਗੀ ਤੇ ਉਧਰੋਂ ਉੱਚੀ ਹੈ ਜੀ, ਤੇ ਇੱਧਰ ਪਾਤੀ ਮਿੱਟੀ ਤੇ ਉਹ ਮੇਰੇ ਬਾਰ ਚ ਬਣ ਗਿਆ ਚਾਲਾ ਜੀ, ਤੇ ਇਧਰਲੇ ਪਾਸੇ ਲਾਇਆ ਗਿਆ, ਆਹ ਦੇਖ ਸਕਦੇ ਹੋ ਤੁਸੀਂ ਬੰਨ, ਠੀਕ ਹੈ ਨਾ ਜੀ। ਇਹ ਲਾਇਆ ਜੱਸੂ ਨੇ ਜੀ, ਜਦੋਂ ਮੀਂਹ ਪੈਂਦਾ ਸੀ ਉਹਨੂੰ ਮੈਂ ਆਪਣੇ ਅੱਖਾਂ ਨਾਲ ਦੇਖਿਆ ਟਰੈਕਟਰ ਨਾਲ ਬੰਨ ਲਾਉਂਦੇ ਨੂੰ, ਤੇ ਮੁੜ ਕੇ ਮੈਂ ਵੀਡੀਓ ਬਣਾ ਕੇ ਪਾਈ ਜਦੋਂ ਚਾਲਾ ਬਣ ਗਿਆ ਬਣਾਉਣੀ ਹੈ, ਕਿਉਂਕਿ ਮੇਰੇ ਪਾਣੀ ਪੈਂਦਾ ਸੀਗਾ ਜੀ ਨਿਉਂ ਦੇ ਵਿੱਚ, ਤੇ ਮੈਂ ਵੀਡੀਓ ਬਣਾ ਕੇ ਪਾਤੀ ਵੀ ਮੇਰਾ ਇਹ ਜਗ੍ਹਾ ਦਾ ਕੋਈ ਹੱਲ ਕੀਤਾ ਜਾਏ, ਠੀਕ ਹੈ ਨਾ, ਵੀ ਕੱਲ੍ਹ ਨੂੰ ਜੇ ਮੈਂ ਮਿੱਟੀ ਪਾਵਾਂ ਵੀ ਕੱਲ੍ਹ ਨੂੰ ਕੋਈ ਮੇਰੇ ਤੇ ਇਤਰਾਜ਼ ਨਾ ਕਰੇ, ਭਾਈ ਤੂੰ ਵੀ ਨਜਾਇਜ਼ ਮਿੱਟੀ ਪਾਉਣਾਗਾ, ਠੀਕ ਹੈ ਨਾ ਜੀ। ਤੇ ਉਹ ਮੈਂ ਵੀਡੀਓ ਪਾਈ, ਮੁੜ ਕੇ ਜਸਪਾਲ ਸਿੰਘ ਜੱਸੂ ਦਾ ਜੀ ਉਹਦੇ ਤੇ ਮੈਸੇਜ ਆਉਂਦਾ, ਮੈਸੇਜ ਇਹ ਆਉਂਦਾਗਾ ਵੀ ਜਿਹਦੇ 'ਚ ਹਿੰਮਤ ਆ ਉਹੀ ਮਿੱਟੀ ਪਾ ਸਕਦਾ। ਕੀ ਸਾਨੂੰ ਮਨਜ਼ੂਰੀ ਲੈਣ ਦਾ ਹੱਕ ਨਹੀਂ ਬਣਦਾ? ਸਰਪੰਚਾਂ ਮੈਂਬਰਾਂ ਨੂੰ ਕਹਿਣ ਦਾ ਹੱਕ ਨਹੀਂ ਬਣਦਾ ਹੈਗਾ? ਉਹ ਬਾਹਰ ਚ ਚਾਲਾ ਲੱਗ ਜਾਂਦਾ। ਹੁਣ ਮੈਂ ਅੱਗੇ ਤੋਂ ਮਿੱਟੀ ਪਾਉਂਗਾ ਜੀ, ਕਿਉਂ ਮੇਰੀ ਨਿਉ ਡਿੱਗਦੀ ਆ ਜੀ, ਵੀ ਕੱਲ ਨੂੰ ਕੋਈ ਇਤਰਾਜ਼ ਨਾ ਕਰੇ ਜੀ।
ਜਿਹੜੀ ਮਿੱਟੀ ਪਾਈ ਆ, ਉਹਦੀ ਕੋਈ ਸ਼ਿਕਾਇਤ ਕਰੀ ਹੈ ਕਿਸੇ ਨੂੰ, ਦਿੱਤਾ ਐਪਲੀਕੇਸ਼ਨ?
ਹਜੇ ਤੱਕ ਕਿਸੇ ਨੂੰ ਕੁਝ ਨਹੀਂ ਦਿੱਤਾ ਜੀ, ਕੱਲੀ ਵੀਡੀਓ ਪਾਈ ਹੈ ਜੀ। ਮੈਂ ਪੰਚਾਇਤ ਨੂੰ ਸਾਰਿਆਂ ਨੂੰ ਕਿਹਾ ਹੈਗਾ ਜੀ, ਤੇ ਵਿੱਚ ਕੁਝ ਮੈਂਬਰ ਆ ਜੀ ਜਿਹੜੇ ਇਹ ਚੀਜ਼ ਨੂੰ ਹਲਕੇ ਨੂੰ ਲੈ ਗਏ ਜੀ।
ਤੁਸੀਂ ਕੀ ਤੁਸੀਂ ਇਹਦੀਆਂ ਫੋਟੋ ਖਿੱਚ ਕੇ ਜਾਂ ਵੀਡੀਓ ਬਣਾ ਕੇ ਵੀਡੀਓ ਕੇ ਦਫ਼ਤਰ ਕਿਉਂ ਨਹੀਂ ਦਿੱਤੀਆਂ ਹਜੇ ਤੱਕ? ਕੀ ਕਾਰਨ ਹੈ?
ਬੰਦੇ ਨਹੀਂ ਤੁਰਦੇ ਵੀਰੇ, ਸਾਰੇ ਡਰਦੇ ਆ। ਉਹ ਕਹਿ ਜਾਂਦਾ ਮੈਂ ਫੈਰ ਮਾਰੂ, ਫਲਾਨਾ ਕਰੂੰ, ਧੌਂਕਾ ਕਰੂੰ, ਕੋਈ ਨਹੀਂ ਬੋਲਦਾ ਜੀ ਇਹ ਚੀਜ਼।
ਹੁਣ ਕੀ ਚਾਹੁੰਦੇ ਹੋ ਤੁਸੀਂ?
ਬਸ ਅਸੀਂ ਤਾਂ ਇਹੀ ਚਾਹੁੰਦੇ ਹਾਂ, ਸਾਡਾ ਕਿਸੇ ਨਾਲ ਵਿਰੋਧ ਨਹੀਂ, ਬਹਿਰ ਨਹੀਂ, ਬਸ ਉਹ ਪਾਣੀ ਖੜਨ ਨੂੰ ਹਟ ਜੇ ਜੀ, ਹੋਰ ਤਾਂ ਕੀ ਹੁੰਦਾ ਜੀ।
ਕਿਵੇਂ ਕੀ ਹੱਲ ਕੀ ਆ ਉਹਦਾ, ਕਿਵੇਂ ਹਟ ਸਕਦਾ?
ਹੱਲ ਇਹੀ ਹਟ ਸਕਦਾ ਜੀ, ਜਾਂ ਤਾਂ ਮਤਲਬ ਹੈ ਕਿ ਇਧਰੋਂ ਮਿੱਟੀ ਚਕਾਈ ਜਾਵੇ ਜੀ, ਤੇ ਜਾਂ ਫਿਰ ਕੱਲ੍ਹ ਨੂੰ ਜਦੋਂ ਮੈਂ ਮਿੱਟੀ ਪਾਵਾਂ ਕੋਈ ਚੀਕਾਂ ਨਾ ਮਾਰੇ ਵੀ ਇਹਨਾਂ ਨੇ ਵੀ ਗਲਤ ਕੰਮ ਕੀਤਾ।
ਸੁਖਪਾਲ ਸਿੰਘ ਜੀ।
ਸੁਖਪਾਲ ਸਿੰਘ, ਇੱਥੇ ਤੁਹਾਡੇ ਪਿੰਡ ਦੇ ਵਿੱਚ ਇੱਕ ਪੰਚਾਇਤੀ ਜ਼ਮੀਨ ਤੇ ਨਜਾਇਜ਼ ਮਾਈਨਿੰਗ ਕੀਤੀ ਗਈ ਆ, ਕੀ ਕਹਿਣਾ ਉਹਦੇ ਬਾਰੇ ਤੁਹਾਡਾ?
ਕਹਿਣਾ ਤਾਂ ਕੀ ਆ ਜੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। 200 ਟਰਾਲੀ ਇਹਨਾਂ ਨੇ ਮਿੱਟੀ ਚੱਕੀ ਆ। ਇੱਕ ਤਾਂ ਜੀ ਇੱਥੇ ਨੈਣੇ ਵਾਲੇ ਮਿੱਟੀ ਡਿੱਗੀ ਆ, ਉਹ 800 ਨੂੰ ਡਿੱਗੀ ਆ, Bhadaur ਡਿੱਗੀ ਆ 1500 ਨੂੰ ਮਿੱਟੀ। 200 ਟਰਾਲੀ ਆ, ਦੇਖ ਲਓ ਜੀ ਹੁਣ ਕਿੰਨਾ ਜੁਰਮਾਨਾ ਚਾਹੀਦਾ ਇਹਨਾਂ ਨੂੰ। ਬਾਕੀ ਜਿਹੜੇ ਦਰਖਤ ਪੱਟੇ ਆ ਉਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਊਂ ਤਾਂ ਕੋਈ ਸਾਂਗ ਦੇ ਉਹਦੇ ਤੇ ਵੀ ਪਰਚਾ ਕਰਾਉਂਦੇ ਆ, ਇਹ ਤਾਂ ਜੜ ਤੋਂ ਹੀ ਪੱਟਤੇ ਹੁਣ।
ਅੱਛਾ, ਤੁਸੀਂ ਕਿੰਨੇ ਦਰਖਤ ਸੀ?
ਕਿੰਨੇ ਕੁ ਦਰਖਤ ਸੀਗੇ?
ਦਰਖਤ ਹੀ ਇੱਥੇ 10-15 ਦਰਖਤ ਸੀ। ਛੋਟੇ ਦਰਖਤ ਤਾਂ ਗਰੀਬ ਜਨਤਾ ਲੈ ਗਈ, ਵੱਡੇ ਦਰਖਤ ਆ ਜਿਹੜੇ ਉਹ ਪਏ ਆ।
ਮਿੱਟੀ ਕਿਹਨੇ ਚੱਕੀ ਆ ਜੀ?
ਮਿੱਟੀ ਜੀ ਜਸਪਾਲ ਸਿੰਘ ਜੱਸੂ ਗਰੁੱਪ ਦੇ ਵਿੱਚ ਵੀਡੀਓ ਪਾਏ ਤੋਂ ਕੱਲਾ ਬੋਲਿਆ, ਹੋਰ ਕੋਈ ਨਹੀਂ ਬੋਲਿਆ। ਅਸੀਂ ਤਾਂ ਇਹੀ ਗੱਲ ਦੇ ਮਾਰੇ ਵੀਡੀਓ ਪਾਈ ਸੀ ਵੀ ਭਾਈ ਇਹ ਚੱਕੀ ਕਿਹਨੇ ਆ, ਕਿਹਨੇ ਮਨਜ਼ੂਰੀ ਲਈ ਆ, ਕਿਹਨੇ ਕੁਛ ਕਰਿਆ ਇਹਦਾ। ਉਹ ਬੰਦਾ ਕਹਿੰਦਾ ਕਿ ਤੁਹਾਨੂੰ ਕੀ ਇਤਰਾਜ਼ ਆ, ਮੈਂ ਪੈਸੇ ਦੇ ਸਿਰ ਤੇ ਜਿਹੜਾ ਕੁਛ ਮਰਜ਼ੀ ਕਰ ਲਾਂ। ਜੇ ਉਹਦੇ ਕੋਲੇ ਇੰਨਾ ਹੀ ਪੈਸਾ ਤਾਂ ਉਹ ਸਾਨੂੰ ਘਰੋਂ ਹੀ ਉਠਾ ਦੂ, ਐਂ ਤਾਂ ਪਿੰਡ ਚੋਂ ਕੱਢ ਦੂਗਾ ਜੀ ਉਹ।
ਇਹਦੀ ਮੰਗ ਪੱਤਰ ਦਿੱਤਾ ਕਿਸੇ ਅਫਸਰ ਨੂੰ?
ਮੰਗ ਪੱਤਰ ਹੀ ਸਾਰਾ ਕੁਛ ਅਸੀਂ ਅੱਜ ਦੇ ਕੇ ਫੇਰ ਟਿਕਾਂਗੇ, ਓਨਾ ਟਾਈਮ ਇਹ ਟਿਕਦਾ ਨਹੀਂ ਮੁੱਦਾ।
ਚਾਹੁੰਦੇ ਕੀ ਹੋ, ਕੀ ਕਰਨਾ?
ਚਾਹੁੰਦੇ ਤਾਂ ਜੀ ਅਸੀਂ ਇਹ ਆ ਵੀ ਕਾਨੂੰਨੀ ਕਾਰਵਾਈ ਹੋਵੇ ਪੂਰੀ ਠੋਕ ਕੇ, ਇਹਨਾਂ ਤੇ ਪਰਚਾ ਹੋਵੇ। ਜਿਵੇਂ ਸਾਡੇ ਪਿੰਡ ਬੋਹੜ ਤੇ ਜਿਹੜੇ ਬੰਦਿਆਂ ਨੇ ਬੋਹੜ ਸੰਗਾਇਆ ਸੀ ਉਹਨਾਂ ਦੇ ਪਰਚਾ ਹੋਇਆ, ਉੱਕੋ ਇਹਨਾਂ ਦੇ ਪਰਚਾ ਹੋਣਾ ਚਾਹੀਦਾ ਹੈ।
ਕੀ ਨਾਮ ਆ ਵੀਰ ਜੀ?
ਜਸਪਾਲ ਸਿੰਘ।
ਤੁਹਾਡੇ ਤੇ ਅੱਜ ਇੱਕ ਬਲੇਮ ਲੱਗਿਆ ਗਿਆ ਵੀ ਇੱਕ ਤੁਸੀਂ ਪੰਚਾਇਤੀ ਜਗ੍ਹਾ ਤੇ ਕਬਜ਼ਾ ਕੀਤਾ, ਇੱਕ ਸੜਕ ਦੇ ਉੱਪਰ ਮਿੱਟੀ ਪਾਈ ਆ ਤੇ ਇੱਕ ਗਲੀ ਦੇ ਵਿੱਚ ਬੰਨ੍ਹ ਲਗਾਇਆ। ਉਹਦੇ ਸੰਬੰਧ ਵਿੱਚ ਕੀ ਕਹਿਣਾ ਹੋਇਆ?
ਕਿਹੜਾ ਪੰਚਾਇਤੀ ਰੋਕਿਆ ਹੈਗਾ? ਤੁਸੀਂ ਕਹਿੰਦੇ ਹੋ ਅਹਾਤਾ ਰੋਕਿਆ ਹੋਇਆ ਇਹਦਾ, ਉਹ ਸਾਰੇ ਪਿੰਡ ਦੇ ਹੀ ਰੋਕਿਆ, ਇਕੱਲਾ ਸਾਡਾ ਨਹੀਂ ਰੋਕਿਆ ਹੋਇਆ। ਜੇ ਸਾਰਾ ਪਿੰਡ ਛੱਡਦਾ ਤਾਂ ਅਸੀਂ ਛੱਡਣ ਨੂੰ ਤਿਆਰ ਹਾਂ।
ਸੜਕ ਤੇ ਮਿੱਟੀ ਕਹਿੰਦੇ ਕਿ ਮਿੱਟੀ ਪਾਈ ਆ, ਧੱਕੇ ਨਾਲ ਪਾਈ ਆ।
ਕੋਈ ਧੱਕੇ ਨਾਲ ਨਹੀਂ ਪਾਈ, ਘੱਟੋ ਘੱਟ ਸੜਕ ਤੋਂ 2-2.5 ਕਿੱਲੇ ਮਿੱਟੀ ਪਈ ਵੀ ਆ। 10 ਟਰੈਕਟਰ ਲੱਗੇ ਸੀ ਤੇ 15 ਘਰ ਸੀ ਅਸੀਂ। ਉਹ ਸਾਰੇ ਬੰਦਿਆਂ ਨੇ ਰਲ ਕੇ ਪਾਈ ਆ। ਚਾਲੇ ਵਾਲੇ ਸੀ, ਚਾਲੇ ਭਰੇ ਆ, ਪਾਈ ਵੀ ਆ ਮਿੱਟੀ ਉਹ।
ਹੁਣ ਮਿੱਟੀ ਪਾਉਣ ਤੋਂ ਬਾਅਦ ਉਹ ਅੱਗੇ ਇੱਕ ਚੱਲ ਤੁਹਾਡੇ ਘਰ ਦੇ ਨਾਲ ਹੋਰ ਬਣ ਗਿਆ ਪਰਲੇ ਪਾਸੇ ਮਿਸਤਰੀਆਂ ਦੇ ਬਾਰ ਕੋਲੇ, ਤੇ ਉਹ ਕਹਿੰਦੇ ਵੀ ਅਸੀਂ ਵੀ ਪਾਵਾਂਗੇ ਹੁਣ।
ਹਾਂ, ਬਣ ਗਿਆ। ਅਸੀਂ ਰੋਕਦੇ ਨਹੀਂ, ਅਸੀਂ ਨਾਲ ਟਰੈਕਟਰ ਵੀ ਲਾਵਾਂਗੇ ਜੇ ਉਹ ਪਾਉਂਦੇ ਆ।
ਚਾਲਾ ਭਰਨ ਉਹ ਅਸੀਂ ਨਾਲ ਟਰੈਕਟਰ ਵੀ ਲਾ ਦਿਆਂਗੇ।
ਦੱਸੋ ਜੀ, ਤੁਹਾਡੇ ਤੇ ਨਾ ਦੋਸ਼ ਲਾਇਆ ਉਹਨਾਂ ਨੇ ਵੀ ਅਸਲੇ ਦੀਆਂ ਧਮਕੀਆਂ ਦੇ ਰਿਹਾ।
ਕੋਈ ਮੇਰੇ ਕੋਲੇ ਅਸਲਾ ਨਹੀਂ। ਬਹੁਤ ਕੁਝ ਕਰਨਗੇ ਇਹ। ਰਾਤ ਕੁਝ ਅਨਸਰ ਗਲਤ ਆ ਗਏ, ਇਹ ਰਾਤ ਵੀ ਮੇਰੇ ਬਾਰ ਮੂਹਰੇ ਗਏ ਆ, ਹੁੱਲੜਬਾਜੀ ਕਰੀ ਆ ਇਹਨਾਂ ਨੇ। 10-15 ਜਾਣੇ ਸੀਗੇ, 112 ਤੇ ਕਾਲ ਲਾਈ ਵੀ ਆ, ਪ੍ਰਸ਼ਾਸਨ ਵੀ ਗਿਆ, ਉਦੋਂ ਬਾਅਦ ਉੱਥੋਂ ਭੱਜੇ ਵੀ ਆ। ਉਹ ਰਪਟ ਹੋਈ ਵੀ ਆ, ਉਹ ਥਾਣੇ ਵਾਲਿਆਂ ਨੇ ਦੇਖਣਾ, ਪ੍ਰਸ਼ਾਸਨ ਨੇ। ਇਹਨਾਂ ਨੇ ਇੱਕ ਗਰੁੱਪ ਬਣਾਇਆ, ਗਰੁੱਪ ਦੇ ਵਿੱਚ ਵੀ ਗਾਲ ਗਲੋਚ ਕਰੀ ਵੀ ਆ, ਉਹਦੀ ਸਾਡੇ ਕੋਲੇ ਆਡੀਓ ਹੈਗੀ ਆ। ਉਹ ਅਸੀਂ ਕੋਰਟ ਦੇ ਵਿੱਚ ਵੀ ਪੇਸ਼ ਕਰਾਂਗੇ, ਕੋਰਟ ਦੇ ਵਿੱਚ ਵੀ ਲੈ ਕੇ ਜਾਊਂ ਮਸਲਾ।
ਮੇਰਾ ਨਾਮ ਹਰਪ੍ਰੀਤ ਹੈ, ਸਾਬਕਾ ਸਰਪੰਚ ਜੀ ਨੈਣੇਵਾਲ ਤੋਂ।
ਤੇ ਪਿੰਡ ਵਾਸੀਆਂ ਦੇ ਨੇ ਦੋਸ਼ ਲਾਇਆ ਤੁਹਾਡੇ ਤੇ ਵੀ ਤੁਸੀਂ ਜਿਹੜੀ ਨਜਾਇਜ਼ ਮਾਈਨਿੰਗ ਕਰਵਾਈ ਹੈ, ਦਰਖਤ ਪਟਵਾਏ ਆ, ਉਹਦੇ ਬਾਰੇ ਕੀ ਕਹਿਣਾ?
ਕੋਈ ਨਜਾਇਜ਼ ਮਾਈਨਿੰਗ ਨਹੀਂ ਕਰਾਈ, ਕੋਈ ਦਰਖਤ ਨਹੀਂ ਪਟਾਏ ਜੀ। ਮੇਰਾ ਰਿਜ਼ਰਵ ਟੱਕ ਆ, ਉਹ ਮੇਰੇ ਕੋਲ ਠੇਕੇ ਤੇ ਹੈ। ਠੀਕ ਹੈ, ਪੰਚਾਇਤ ਨੂੰ ਪਹਿਲਾਂ ਵੀ ਧਿਆਨ ਚ ਕਰਾਤਾ ਸੀ ਜੋ ਲੈਤਾ ਸੀ ਵੀ ਭਈ ਆਹ ਇੱਕ ਪੜੀਂ ਆ, ਉੱਚਾ ਨੀਵਾਂ ਵਾਹਣ ਆ, ਇਹ ਸੈੱਟ ਕਰਾ ਦਿਓ। ਕੁਛ ਮੈਂ ਆਪਦੇ ਬਿਹਾਫ ਤੇ ਪਹਿਲਾਂ ਕਰਵਾ ਲਿਆ ਸੀ, ਜਿਹਦਾ ਕਿ ਮੈਨੂੰ ਕੋਈ ਖਰਚਾ ਖੁਰਚਾ ਇਹਨਾਂ ਨੇ ਨਹੀਂ ਦਿੱਤਾ। ਹੁਣ ਜ਼ਿਆਦਾ ਮੀਂਹ ਆਉਣ ਕਰਕੇ ਉੱਪਰਲੇ ਵਾਹਣ ਵਾਲਾ ਪਾਣੀ ਨੀਚੇ ਪੈ ਗਿਆ, ਨੀਚੇ ਵੀ ਝੋਨਾ ਮਰ ਗਿਆ ਤੇ ਉੱਪਰ ਵੀ ਕੁਛ ਖਰਾਬ ਹੋਇਆ। ਉਹ ਹੁਣ ਹੱਥਾਂ ਨਾਲ ਤਾਂ ਚੱਕੇ ਨਹੀਂ ਜਾਂਦੇ ਘਰੇ, ਉਹ ਜਿਹੜਾ ਹੈਗਾ ਘਰੇ ਚੱਕ ਕੇ ਕਿਸੇ ਨੇ ਆਪਦੇ ਘਰ ਦੇ ਵਿੱਚ ਉਹ ਭਰਤ ਪਾਈ ਆ। ਕੋਈ ਆਪਾਂ ਉਹ ਤੋਂ ਕਿਸੇ ਤੋਂ ਪੈਸਾ ਨਹੀਂ ਲਿਆ, ਕੋਈ ਹੋਰ ਗੱਲਬਾਤ ਨਹੀਂ ਜੀ।
ਇੱਕ ਉਹਨਾਂ ਨੇ ਦੋਸ਼ ਲਾਇਆ ਕਿ ਕੋਈ ਪਰਮਿਸ਼ਨ ਨਹੀਂ ਲਈ, ਬਿਨਾਂ ਪਰਮਿਸ਼ਨ ਤੋਂ ਜਿਹੜੀ ਨਜਾਇਜ਼ ਮਾਈਨਿੰਗ ਕਰਵਾਈ ਗਈ ਹੈ।
ਨਹੀਂ, ਕੋਈ ਇੰਨੀ ਤਾਂ ਮਿੱਟੀ ਹੈ ਹੀ ਨਹੀਂ ਸੀਗੀ ਜੀ। ਕੁਛ ਮਿੱਟੀ ਉੱਥੇ ਰਾਤ ਹੀ ਪੈ ਗਈ, ਉਹਦੀ ਪੰਚਾਇਤੀ ਬਾਂਹ 'ਚ ਪੈ ਗਈ ਰਸਤੇ 'ਚ। ਜਿਹੜਾ ਦਰਖਤ ਆ ਤਾਂ ਉਹ ਮੀਂਹ ਨਾਲ ਹੀ ਡਿੱਗਿਆ, ਘਰਾਂ ਨਾਲ ਕੋਈ ਬਾਹਲਾ ਨਹੀਂ।
ਇੱਕ ਤੁਸੀਂ ਕਿਹਾ ਵੀ ਅਸੀਂ ਕਿਸੇ ਤੋਂ ਪੈਸੇ ਨਹੀਂ ਲੈਤਾ, ਜਿਨ੍ਹਾਂ ਨੂੰ ਉਹ ਮਿੱਟੀ ਪਾਈ ਗਈ ਆ, ਉਹ ਕਹਿੰਦੇ ਵੀ ਅਸੀਂ 800 ਰੁਪਏ ਟਰਾਲੀ ਦਿੱਤੀ ਹੈ, ਜਿਹੜੇ Bhadaur ਵਿੱਚ ਪਈ ਉਹ 1500 ਰੁਪਏ ਟਰਾਲੀ ਵੇਚੀ ਆ।
ਦੇਖੋ, ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜੀ, ਆਪਾਂ ਸਹੁੰ ਨੂੰ ਤਿਆਰ ਆ। ਜੇ ਕੋਈ ਉਹਨਾਂ ਨੇ ਇੱਕ ਮਸ਼ੀਨ ਵਾਲਿਆਂ ਨੇ ਆਪਦਾ ਕੋਈ ਖਰਚਾ ਤੇਲ ਪਾਣੀ ਦਾ ਜਿੱਥੇ ਧਿਆਨ ਲੈ ਲਿਆ ਹੋਇਆ, ਉਹਦੇ ਬਾਰੇ ਉਹ ਉਹਨਾਂ ਨੂੰ ਪਤਾ ਜੀ, ਆਪਣੇ ਨੂੰ ਕੋਈ
ਤੁਸੀਂ ਕੋਈ ਪੈਸਾ ਨਹੀਂ ਲੈਤਾ?
ਆਪਾਂ ਕੁਛ
ਤੇ ਚਕਵਾਈ ਇਹ ਮਿੱਟੀ ਤੁਹਾਡੇ ਕਹਿਣ ਤੇ ਚਕਵਾਈ ਗਈ ਹੈ ਕਿ ਉਹ ਪੰਚਾਇਤ ਨੇ ਕੋਈ ਮਤਾ ਪਾਇਆ ਸੀ?
ਨਹੀਂ, ਮਤਾ ਤਾਂ ਕੋਈ ਊਂ ਪੰਚਾਇਤ ਦੇ ਧਿਆਨ ਚ ਕਰਵਾਤਾ ਸੀ ਵੀ ਆਹ ਘਰੇ ਘੁਰੇ ਪਏ ਆ, ਉਹ ਸਰਪੰਚ ਸਾਹਿਬ ਕਹਿੰਦੇ ਵੀ ਆਪਦੇ
ਰਿਟਰਨ ਦੇ ਵਿੱਚ ਤੁਹਾਨੂੰ ਪੰਚਾਇਤ ਨੇ ਦਿੱਤਾ ਹੋਇਆ ਕੁਛ?
ਰਿਟਰਨ ਚ ਪਹਿਲਾਂ ਜਦੋਂ ਲੈਤੀਆਂ ਹੋਈਆਂ ਜੀ, ਜਦੋਂ ਲੈਤੀ ਸੀ ਉਦੋਂ ਸਾਰੀਆਂ ਸ਼ਰਤਾਂ ਪਾਈਆਂ ਹੋਈਆਂ, ਕਰਾਹ ਦੀਆਂ ਪਾਈਆਂ ਹੋਈਆਂ, ਹੋਰ ਵੀ ਪੜਾਈਆਂ ਪੜੂਈਆਂ ਦੇ ਪਾਈਆਂ ਹੋਈਆਂ, ਉਹ ਸਾਰੇ ਹੈਗੇ ਵੀਡੀਓ।
ਹੁਣ ਤੁਸੀਂ ਤੁਹਾਡੇ ਤੇ ਜਿਹੜਾ ਬਲੇਮ ਲੱਗਿਆ, ਕੀ ਇਹ ਜੈਨੂਅਨ ਲੱਗਿਆ ਕਿ ਜਾਂ ਸਹੀ ਹੈ ਜਾਂ ਗਲਤ ਹੈ?
ਨਹੀਂ, ਕੋਈ ਸਹੀ ਨਹੀਂ ਹੈਗਾ ਜੀ। ਇਹਦਾ ਕੁਛ ਪਹਿਲੀ ਵਾਰੀ ਰਿਜ਼ਰਵ ਟੱਕ ਨੂੰ ਰਿਜ਼ਰਵ ਬੰਦੇ ਨੇ ਮੈਂ ਲਿਆ ਹੈਗਾ ਤੇ ਕੁਛ ਪਹਿਲਾਂ ਜਰਨਲ ਵਾਹੁੰਦੇ ਸੀ, ਉਹੀ ਹੁਣ ਨੱਪੀ ਫਿਰਦੇ ਵੀ ਸਾਡੇ ਕੋਲ ਹੀ ਇਹ ਰਿਜ਼ਰਵ ਟੱਕ ਰਵੇ ਜੀ।